ਇਹ ਜਨਤਾ ਵਾਹ ਸਾਰਾ ਕੋ ਜਾਣਦੀ ਆ ਇਹਨਾਂ ਦੀ ਬੋਰ ਚੜਨੀ ਤਾਕਤ ਆ ਨਾ ਜਿਹਨੂੰ ਚਾਣ ਰਾਜ ਕਰਾ ਦੇਣ ਜਿਹਨੂੰ ਚਾਣ ਭੁਜੇ ਸੁਣ ਦੇਣ ਇਹ ਸਾਰਾ ਕੋ ਜਾਣਦੀ ਆ ਹੁਣ ਬਹੁਤ ਦੇਰ ਇਹਨਾਂ ਨੇ ਲੋਕਾਂ ਨੂੰ ਗਮਰਾਹ ਕਰ ਲਿਆ ਅੱਜ ਕੱਲ ਦੇ ਬੱਚੇ ਸੋਸ਼ਲ ਮੀਡੀਆ ਤੇ ਸਾਰਾ ਕੋ ਦੇਖਦੇ ਆ ਕਿਹਨੇ ਸਾਡਾ ਕੰਮ ਕਰਨਾ ਕਿਹਨੇ ਸਾਡਾ ਸਵਾਰਨਾ ਵਾ ਇਹ ਸਾਰਾ ਕੋ ਜਾਣਦੇ ਆ ਵਾਲ ਕੀ ਦੇ ਪ੍ਰਤੀ ਸਾਡੇ ਨੇਤਾ ਦੇ ਪ੍ਰਤੀ ਜਾਂ ਸਾਡੇ ਪ੍ਰਤੀ ਕੋਈ ਗਲਤ ਬਿਆਨੀ ਕਰੂਗਾ ਉਹਦੇ ਨਾਲ ਉਹਦੀ ਗੱਲ ਦਾ ਉਹਨੂੰ ਉਸੇ ਤਰ੍ਹਾਂ ਜਵਾਬ ਦਿੱਤਾ ਜਾਊਗਾ ਡਾਕਟਰ ਕਮਲ ਨੰਸਿੰਗ ਕਾਂਗਰਸ ਸਰ ਬੈਂਚ ਚਾਜ ਦਾ ਆ ਦਾਕੇ ਹਲਕੇ ਜਜੇ ਪੁੱਕੀ ਜੀ ਦੌਰਾ ਕਰ ਰਹੇ ਨੇ ਕਿੱਦਾਂ ਦਾ ਸੁਖਮ ਮਿਲ ਰਹੇ ਲੋਕ ਬਾਸ ਦੇ ਵਿੱਚ ਵੀ ਲੋਕਾਂ ਦਾ ਘੱਟ ਨਜ਼ਰ ਆਇਆ ਤਸਵੀਰਾਂ ਲੁਧਿਆਣਾ ਦੇ ਪਰਵਾਹ ਹੰਗਾਰਾ ਮਿਲ ਰਿਹਾ ਜੀ ਅਸੀਂ ਦਾਖਾ ਹਾਰੇ ਸੀਗੇ 2022 ਪਰ ਹੁਣ 2024 ਚ ਪੱਕਾ ਜਿੱਤਾਂਗੇ ਤੇ ਜੇ ਦਾਖਾ ਜਿੱਤ ਗਿਆ ਜਿੱਥੇ ਅਸੀਂ ਪਹਿਲਾਂ ਹਾਰੇ ਸੀਗੇ ਇਹਦਾ ਮਤਲਬ ਹੈ ਕਿ ਅਸੀਂ ਸਾਰੇ ਹਲਕੇ ਹੋਰ ਵੀ ਜਿੱਤਨੇ ਆ ਲੁਧਿਆਣਾ ਦੀ ਸੀਟ ਤੇ ਪੰਜਾਬ ਦੇ 13 13 ਸੀਟਾਂ ਜਿੱਤਾਂਗੇ ਸਰ ਲੱਗਦਾ ਵੀ ਲੋਕਾਂ 'ਚ ਇਸ ਵਾਰ ਪੂਰਾ ਸੁਝ ਹੋਇਆ ਤੁਸੀਂ ਦੇਖੋ ਤੁਹਾਨੂੰ ਨਹੀਂ ਲੱਗਦਾ ਕਿੰਨਾ ਹੁਣ ਮੀਚ ਵੀ ਜਿੰਨੇ ਲੋ ਇਨਾ ਉਹਨਾਂ ਚਾਹ ਹੈਗਾ ਜੋ ਗੱਲ ਸੁਣਨਾ ਚਾਹੁੰਦੇ ਐ ਤੇ ਆਪਣੀ ਗੱਲ ਕਰ ਰਹੇ ਐ ਤੇ ਕਟਾ ਕਿਉਂ ਨਾ ਬੈਣ ਗਿਆ ਕਿੰਨੇ ਪਿੰਡ ਗਾ ਲਿਆ ਹੁੰਦਾ ਸੀ ਜੁਵੇਰ ਦੇ ਅਜੇ ਪਿੰਡ ਕਾਫੀ ਵਾਕੀ ਪਏ ਹਾਂ ਜੀ ਸਵੇਰ ਦਾ ਸਾਡਾ ਪੰਜਵਾਂ ਪਿੰਡ ਸੀਗਾ ਠੀਕ ਹੈ ਲੱਗਦਾ ਵੀ ਪਪਾ ਪਰ ਹੋਏ ਪਏ ਨੇ ਲੋਕ ਇਸ ਬਿਲਕੁਲ ਹੋਏ ਪਏ ਐ ਬਹੁਤ ਬਹੁਤ ਵਧੀਆ ਸਾਨੂੰ ਸਪੋਰਟ ਮਿਲ ਰਹਾ ਬਹੁਤ ਉੱਚਾ ਲੋਕਾਂ ਚ ਹਾਂ ਜੀ ਸਰ ਕੀ ਕਹਿਣਾ ਚਾਹੋਗੇ ਦੇਖੋ ਜੀ ਬੜੀ ਖੁਸ਼ੀ ਦਾ ਲਹਿਰ ਦਾ ਮਾਹੌਲ ਇਲੈਕਸ਼ਨ ਦਾ ਪੱਪੀ ਜੀ ਦੇ ਨਾਲ ਪ੍ਰਾਸ਼ਰ ਸਾਹਿਬ ਦੇ ਨਾਲ ਸਾਡੇ ਲੋਕ ਸਭਾ ਲੁੱਦਣ ਦੇ ਵਿੱਚ ਜੋ ਕੱਲ ਦੇ ਰੋਡ ਸ਼ੋਅ ਤੋਂ ਬਾਅਦ ਜੋ ਲੋਕਾਂ ਦੇ ਵਿੱਚ ਇੱਕ ਚੇਂਜ ਖੁਸ਼ੀ ਆਈ ਆ ਜਿਸ ਤਰ੍ਹਾਂ ਲੋਕਾਂ ਨੇ ਉਤਸ਼ਾਹ ਦਿਖਾਇਆ ਉਹ ਤੀਜੀ ਤੇਜੀ ਮੰਜ਼ਲ ਤੇ ਖੜ ਕੇ ਸਾਡੀਆਂ ਭੈਣਾਂ ਬੀਬੀਆਂ ਸਾਡੇ ਬੱਚਿਆਂ ਨੇ ਜਿਸ ਤਰ੍ਹਾਂ ਉਹ ਮਾਨ ਸਾਹਿਬ ਨੂੰ ਪੱਪੀ ਜੀ ਨੂੰ ਜੋ ਸਮਰਥਨ ਦਿੱਤਾ ਜੋ ਉਹਨੇ ਨਾਰੇ ਵਾਇਓ ਜੀ ਜੋਹਰਾ ਦਾ ਕਰਾਊਡ ਸੀਗਾ ਉਹ ਤੋਂ ਸਾਨੂੰ ਲੱਗਦਾ ਵੀ ਸਾਡਾ ਜਿਹੜਾ 13 0 ਦਾ ਸੁਪਨਾ ਸਰਕਾਰ ਹੋਣਾ ਪੱਪੀ ਜੀ ਦੀ ਜਿੱਤ ਯਕੀਨੀ ਆ ਪੰਡਾਂ ਦੇ ਵਿੱਚ ਇਹਨਾਂ ਨੂੰ ਤਿੰਨ ਹਫ਼ਤੇ ਪਹਿਲਾਂ ਟਿਕਟ ਮਿਲਿਆ ਸੀਗਾ ਬੜੀ ਵਧੀਆ ਫਾਈਟ ਦਿੱਤੀ ਇਹਨਾਂ ਨੇ ਮਾਮੂਲੀ ਜਿਹਾ ਮਾਰਜਿਨ ਦੇ ਰਹਿ ਗਏ ਪਰ ਅਸੀਂ ਸਾਰੇ ਕਸਰਾ ਕੱਢ ਦਾਂਗੇ 20000 ਤੋਂ ਉੱਪਰ ਜਿੱਤਾਂਗੇ ਅਸੀਂ ਠੀਕ ਹੈ ਜੀ ਇਦਾਂ ਖੇਡ ਕੇ ਦੀ ਲੀਡ ਕੱਢੋਗੇ ਕਰਾ ਲਾਂ ਕੀ ਕਹਿਣਾ ਚਾਹੁੰਦੇ ਜਿਹੜਾ ਰਾਜਾਪੁਰਿੰਗ ਨੂੰ ਦਿੱਤੇ ਕੀ ਕਾਂਗਰਸ ਲੁਧਿਆਣਾ ਤੋਂ ਕੀ ਕਹਿਣਾ ਚਾਹੁੰਦੇ ਨਹੀਂ ਕੋਣ ਕਾਫੀ ਦੇਰ ਦੇ ਹੱਥ ਬੱਲੇ ਮਾਰਦੇ ਫਿਰਦੇ ਸੀ ਹੁਣ ਇੱਕ ਅੱਧਾ ਲੱਡੂ ਆ ਗਿਆ ਹੱਥ 'ਚ ਥਾਲੀ 'ਚ ਦਾ ਲੱਡੂ ਖਤਮ ਹੋਏ ਹੋਏ ਆ ਇੱਕੋ ਤੋਂ ਗਿੱਦੜ ਵਾਏ ਜਾਣਾ ਪਿਆ ਕੱਨਾ ਹੁਣ ਉਹਨੂੰ ਮਿਲਣ ਲਈ ਇੱਥੇ ਵਾਲੇ ਲੋਕਲ ਦਾ ਜਿਹਨਾਂ ਨੂੰ 10 ਸਾਲ ਮਾਨਸਮਾਨ ਮਿਲਿਆ ਸੀ ਉਹ ਤਾਂ ਸ਼ਤਾਬਦੀ 'ਚ ਭਾਜਪੀ ਦੀ ਟਿਕੜ ਲੈ ਕੇ ਚੜ੍ਹਿਆ ਏ ਆ ਹੁਣ ਇੱਕ ਨਵਾਂ ਜਿਹੜਾ ਬੰਦਾ ਵਾ ਜੋ ਇੱਥੇ ਭੇਜਿਆ ਵਾ ਰਾਜਾ ਬੜੇ ਇਨ੍ਹਾਂ ਲੋਕਾਂ ਦੇ ਹਾਥੀ ਆ ਸਾਰਾ ਕੁਝ ਜੀ ਇਹਨਾਂ ਨੇ ਹੀ ਦੱਸ ਦੇਣਾ ਵਾ ਵੀ ਤੁਹਾਨੂੰ ਹਰ ਸਾਲ ਆਉਣੇ ਹੋ ਕੋਈ ਨਵੀਂ ਆਈਟਮ ਲਿਆ ਕੇ ਸਾਡੇ ਵਿੱਚ ਛੱਡ ਦੇਣੇ ਹੋ ਉੱਥੇ ਦਾ ਕਰ ਲੈ ਉਹਨੂੰ ਇੱਥੇ ਤਾਂ ਬੱਸਾਂ ਨੂੰ ਬਾਡੀਆਂ ਲਵਾਉਣੀਆਂ ਸੀ ਜਦੋਂ ਰਾਜਾ ਜੀ ਮੰਤਰੀ ਸੀ ਬਾਡੀਆਂ ਦਾ ਲਵਾਉਣ ਚਲੇ ਗਿਆ ਸੀ ਰਾਜਸਥਾਨ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਇੱਥੇ ਬੋਡੀਆਂ ਨਹੀਂ ਲਵਾਈਆਂ ਆ ਸਰੰਦ ਜਿੰਨੀਆ ਮਰਜ਼ੀ ਬਣਾ ਲੋ ਲੋਕ ਉੱਥੋਂ ਆ ਕੇ ਲੋਣੇ ਰਾਜਸਥਾਨ ਗਿਆ ਸੀਗਾ ਇਹ ਜਦੋਂ ਆ ਟਰੱਕ ਬਸਾਂ ਦੀ ਬੋਡੀਆਂ ਦਾ ਹੀ ਹਿਸਾਬ ਲੈਣਾ ਨਾ ਕਿਤੇ ਟਿਕੜਨਾ ਵਿੱਚ ਚੱਦ ਚ ਛੱਡ ਕੇ ਚੱਲ ਜਾਵੇ ਧਿਆਨ ਸਾਬ ਗੱਲ ਕਰੀਏ ਪੱਪੀ ਸਾਹਿਬ ਗੱਲ ਕਰੀਏ ਤਾਂ ਕਾਫੀ ਜਿਹੜਾ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਤੇ ਲੁਧਿਆਣੇ ਦੇ ਵਿੱਚ ਵਿਰੋਧ ਆਪ ਹੀ ਹੋਣਾ ਇਹ ਜਨਤਾ ਵਾਹ ਸਾਰਾ ਕੋ ਜਾਣਦੀ ਆ ਇਹ ਨਾ ਦੀ ਬੋਰਡ ਚੜਨੀ ਤਾਕਤ ਆ ਨਾ ਜਿਹਨੂੰ ਚਾਣ ਰਾਜ ਕਰਾ ਦੇਣ ਜਿਹਨੂੰ ਚਾਣ ਪੁੰਜੇ ਸੁੱੜ ਦੇਣ ਇਹ ਉਹ ਜੀ ਤਾਕਤ ਆ ਇਨਾਂ ਚ ਜਨਤਾ ਚ ਇਹ ਸਾਰਾ ਕੋ ਜਾਣਦੀ ਆ ਹੁਣ ਬਹੁਤ ਦੇਰ ਇਨਾਂ ਨੇ ਲੋਕਾਂ ਨੂੰ ਗਮਰਾਹ ਕਰ ਲਿਆ ਅੱਜ ਕੱਲ ਦੇ ਬੱਚੇ ਸੋਸ਼ਲ ਮੀਡੀਆ ਤੇ ਸਾਰਾ ਕੁਝ ਦੇਖਦੇ ਆ ਕੀਨੇ ਸਾਡਾ ਕੰਮ ਕਰਨਾ ਕੀਨੇ ਸਾਡਾ ਸਵਾਰਨਾ ਵਾ ਇਹ ਸਾਰਾ ਕੁਝ ਜਾਣਦੇ ਆ ਸੋਪੀ ਸਾਹਿਬ ਗੱਲ ਕਰੀਏ ਸੋਸ਼ਲ ਮੀਡੀਆ ਤੇ ਕਾਫੀ ਚਰਚਾਾਂ ਵਾ ਸੀਗਾ ਅਗਰ ਪੈਰਾਸ਼ੂਟ ਰਹੀ ਕੋਈ ਉਮੀਦਵਾਰ ਥੇ ਲਾਨਿਆਂ ਦਾ ਕਾਂਗਰਸਾਂ ਉਹਨਾਂ ਦੇ ਵਰਕਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਆਪਾਂ ਸਾਥ ਨਹੀਂ ਦੇਵਾਂਗੇ ਆਪਾਂ ਘਰੇ ਬੈਣਾ ਜ਼ਰੂਰ ਪਸੰਦ ਕਰਾਂਗੇ ਇਹ ਕਾਂਗਰਸ ਦਾ ਕਲਚਰ ਬਣ ਚੁੱਕਿਆ ਹੋਇਆ 10 ਜਨਪਦ ਦਾ ਜਿਹੜਾ ਜ਼ਿਆਦਾ ਚਹੇਤਾ ਵਾ ਉਹਨੂੰ ਜਗ੍ਹਾ ਮਿਲਦੀ ਆ ਵਰਕਰ ਨੂੰ ਦਾ ਸਾਫ਼ ਹੀ ਕਰ ਦਿੰਦੇ ਆ ਵਰਕਰ ਦਾ ਲੱਭਦੇ ਹੀ ਰਹਿੰਦੇ ਆ ਆ ਬਿੱਟੂ ਨੇ ਜਾਨ ਤੋਂ ਪਹਿਲਾਂ ਕਾਰਪੇਸ਼ਨ ਨੂੰ ਸੰਗਲ ਲਾ ਕੇ ਤਾਲੇ ਲਾਉਣ ਲਾ ਪਿਆ ਆਜ਼ਾਦੀ ਕਲਾਟੀਆਂ ਬਣ ਕੇ ਇਹਨਾਂ ਲੋਕਾਂ ਦੇ ਜਿਹੜੇ ਨਾਟਕ ਨੇ ਨਾ ਇਹ ਸਾਰੇ ਜਾਣਦੇ ਆ ਟੀਵੀਾਂ 'ਚ ਨਾਟਕ ਬੰਦ ਹੋ ਗਏ ਕਾਂਗਰਸ ਭਾਜਪਾ ਕੋ ਨਾਟਕ ਹੀ ਰਹਿ ਗਿਆ ਪੱਪੀ ਜੀ ਇਹਨਾਂ ਕੋਲ ਲੁਧਿਆਣੇ ਦੇ ਵਿੱਚ ਇੰਨੇ ਚਿਹਰੇ ਸੀ ਭਰਤ ਪੂਛਣ ਆਸ਼ਰੂ ਸੀ ਸੰਜੇ ਦਲਵਾਰ ਸੀ ਡਾਵਲਦੀ ਸੀ ਪਾਂਡੇ ਜੀ ਕੀ ਗੱਲ ਲੁਧਿਆਣੇ ਦੇ ਚਿਹਰੇ ਨਹੀਂ ਆਗੇ ਸੀ ਦੇਖੋ ਲੁਧਿਆਣੇ ਨਾਲ ਇਹਨਾਂ ਨੇ ਹਮੇਸ਼ਾ ਲੋਕਾਂ ਨੂੰ ਤਾਂ ਐ ਸੋਚਿਆ ਹੋਇਆ ਵੀ ਜਿਹੜਾ ਕੁਝ ਅਸੀਂ ਕਾਂਗੇ ਉਹੀ ਕਰੂਗੇ ਇਹਨਾਂ ਨੂੰ ਇਹ ਨਹੀਂ ਪਤਾ ਵੀ 92 ਮੈਂਬਰ ਪੰਜਾਬ ਦੇ 3.5 ਕਰੋੜ ਲੋਕਾਂ ਨੇ ਪਹਿਲਾਂ ਚੁਣ ਕੇ ਵਿਧਾਨ ਸਭਾ 'ਚ ਭੇਜੇ ਸੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅੱਗੇ ਇਹਨਾਂ ਦਾ ਕੋਈ ਚਿਹਰਾ ਹੀ ਹੈ ਨਹੀਂਗਾ ਜਿਹੜੇ 10 12 ਰਹਿ ਗਏ ਉਹ ਵੀ ਐਤਕੀ ਜਾਂਦੇ ਲੱਗਣੇ ਆ ਅੱਛਾ ਪੱਪੀ ਜੀ ਧਾਕੇ ਹਲਕੇ ਦੇ ਵਿੱਚ ਦੌੜਾ ਕਰ ਰਹੇ ਹੋ ਕਿੱਦਾਂ ਦਾ ਸੰਜੋਗ ਮਿਲ ਰਿਹਾ ਪਿੰਡਾਂ ਦੇ ਵਿੱਚ ਕੋ ਕੰਗ ਸਾਹਿਬ ਦੀ ਜਿਹੜੀ ਚਾਹੇ ਇਹਨਾਂ ਨੂੰ ਥੋੜੀਆਂ ਜੀਆਂ ਵੋਟਾਂ ਦੇ ਰਹਿ ਗਏ ਐਮ ਐਲ اے ਨਹੀਂ ਇਹ ਹਲਕਾ ਇਨਚਾਰਜ ਨੇ ਮਿਹਨਤ ਕਰ ਦਿਆ ਇਹ ਤਾਂ ਹਲਕੇ ਛੱਡ ਕੇ ਚਲੇ ਜਾਂਦੇ ਆ ਲੋਕ ਜੇ ਇਹਨਾਂ ਨੂੰ ਬਾਈਚਾਨ ਜਨਤਾ ਕਿਤੇ ਥੋੜੀਆਂ ਜੀਆਂ ਵੋਟਾਂ ਦੇ ਰਹਿ ਜਵੇ ਅਗਲੇ ਹਲਕੇ 'ਚ ਹੀ ਨਹੀਂ ਵੜਦੇ ਆ ਖੜਾ ਵਾ ਕਾਂਗਸਾਹਬ ਮੈਂ ਪਹਿਲਾਂ ਅੰਦਰ ਬੋਲਦੇ ਦੱਸਿਆ ਵੀ ਪਹਿਲੀ ਸ਼ਖਸੀਅਤ ਆ ਜੀਨੇ ਪਾਰਟੀ ਬਾਜੀ ਨਹੀਂ ਬਣਾਈ ਪਿੰਡਾਂ 'ਚ ਨਹੀਂ ਤਾਂ ਇਹ ਅੱਗੇ ਕੀ ਕਰਦਾ ਹੀ ਫੁਲਾਣਾ ਕਾਂਗਰਸੀ ਆ ਉਹਦੇ 'ਤੇ ਤਿੰਨ ਕੇਸ ਪਾ ਕੇ ਆ ਖੜਾ ਸ਼ਖਸੀਅਤ ਬਣਿਆ ਕੰਮ ਵੀ ਕਰਦਾ ਮੈਂ ਜਿੰਨੇ ਪਿੰਡਾਂ 'ਚ ਹੋ ਕੇ ਆਇਆ ਹਲਕਾ ਦਾ ਮਨੂੰ ਇਸ ਗੱਲ ਦਾ ਮਾਣ ਹੁੰਦਾ ਦੱਸਦੇ ਵੀ ਹਰ ਪਿੰਡ ਵਾਲਾ ਕਹਿੰਦਾ ਵਾ ਵੀ ਇਹ ਸਾਡੇ ਦੁੱਖ ਸੁੱਖ ਚਾ ਕੇ ਖੜਦਾ ਇਹੀ ਲੀਡਰ ਦੀ ਪਛਾਣ ਹੋਣੀ ਚਾਹੀਦੀ ਹੈ ਜੀ ਪੱਪੀ ਜੀ ਇੱਕ ਤੁਹਾਡੇ بیٹے ਵੱਲੋਂ ਮਾਮਲਾ ਦਰਜ ਕਰਾਇਆ ਵਗਿਆ ਲੁਧਾਨਾ ਸ਼ੁਲਾਪੁਰੇ ਦਾ ਨੇ YouTube ਦੇ ਕੀ ਕਹਿਣਾ ਚਾਹੋਗੇ ਦੇਖੋ ਜਿਹੜਾ ਸਾਡੀ ਪਾਰਟੀ ਦੇ ਪ੍ਰਤੀ ਸਾਡੇ ਨੇਤਾ ਦੇ ਪ੍ਰਤੀ ਜਾਂ ਸਾਡੇ ਪ੍ਰਤੀ ਕੋਈ ਗਲਤ ਬਿਆਨੀ ਕਰੂਗਾ ਉਹਦੇ ਨਾਲ ਉਹਦੀ ਗੱਲ ਦਾ ਉਹਨੂੰ ਉਸੇ ਤਰ੍ਹਾਂ ਜਵਾਬ ਦਿੱਤਾ ਜਾਊਗਾ ਇਲੈਕਸ਼ਨਾਂ ਦੇ ਕੋਲੇ ਆ ਕੇ ਕਿਉਂ ਇਹੋ ਜਿਹਾ ਕੀਤਾ ਜਾਂਦਾ ਹੈ ਰਾਜਨੀਤੀ ਹੈ ਆ ਜੀ ਪਰ ਜੇ ਕੋਈ ਬੰਦਾ ਆਪਣੇ ਹੱਥ ਦੇ ਵਿੱਚ ਫੜ ਕੇ ਮੋਬਾਈਲ ਨੂੰ ਕਿਸੇ ਦੇ ਬਾਰੇ ਗੱਲ ਤੋਂ ਬੋਲੂਗਾ ਉਹਦਾ ਜਵਾਬ ਉਹਨੂੰ ਉਦੋਂ ਹੀ ਦਿੱਤਾ ਜਾਊਗਾ ਠੀਕ ਹੈ ਥੈਂਕ ਯੂ